ਬਲੱਡ ਵਾਲੀ ਗੋਲੀ ਲੈ ਕੇ Video ਦੇਖੋ ਬਾਈ, ਸਿਰਫ ਦਾ ਵਾਲੀ ਕੰਪਨੀ ਦਿੰਦੀ ਆ ਪੱਚੀ ਸੌ ਰੁਪਏ।
ਜਿਹਦੀ ਬਾਜ਼ਾਰ 'ਚ ਕੀਮਤ ਹੈ ਹਜ਼ਾਰ ਰੁਪਏ। ਸਫਾਰੀ ਕੰਪਨੀ ਦਾ ਸਫਾਰੀ Online Price ਹੈ ਉਸ ਤੋਂ ਪੰਜਾਹ ਪਰਸੈਂਟ ਤੇ ਐਮ।
ਦੇਖੋ ਬਾਈ, ਦੇਖੋ ਆ ਰੇਟ ਵਾਕਈ ਅੱਧ ਮੁੱਲ ਦਿੰਦੇ ਹੋ ਕਿ ਕੋਈ ਮਰੀ ਜਾਂਦਾ ਇਹ?
ਚੱਕ ਪੈਂਤੀ ਸੌ ਦਾ ਯਾਰ, ਪੱਚੀ ਸੌ ਦਾ।
ਹਾਂ,
ਆਇਆ ਫਿਰ ਤੈਨੂੰ ਲੈ ਕੇ ਚੱਲਾਂ, ਆ ਗਏ, ਪਹੁੰਚ ਗਏ ਆਪਾਂ ਨਾ।
ਪਹੁੰਚ ਗਏ Discount Zone ਵਾਲਿਆਂ ਦੇ ਹੈ।
ਹਾਂ, ਪਹੁੰਚ ਗਏ।
ਅੱਛਾ, ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਆਂ।
ਆਹ ਦੇਖ ਇੱਥੋਂ ਇੱਥੋਂ ਦੇਖ ਲੈ।
ਆ ਜਵਾਕਾਂ ਵਾਲਾ ਯਾਰ ਪਿੰਗਾ ਹੈ।
ਇਹ ਤੂੰ ਦੇਖਿਆ ਸੀ Online, ਤੈਨੂੰ ਕਿੰਨੇ ਦਾ ਸੀ ਉੱਥੇ?
ਇਹ ਮੈਨੂੰ ਪੈਂਤੀ ਸੌ ਰੁਪਏ ਦਾ ਸੀ ਉੱਥੇ।
ਇਹ ਤੈਨੂੰ ਇੱਥੋਂ ਮਿਲੂਗਾ ਬਾਰਾਂ ਸੌ ਦਾ, ਬਾਰਾਂ ਸੌ ਦਾ।
ਕਿੰਨੇ ਦਾ? ਅੱਛਾ ਕਿ ਆ ਜਵਾਕਾਂ ਦੇ ਬਾਕਰ ਆ ਗਏ।
ਹੂੰ ਆ ਆ ਬਾਕਰ ਆ ਗਏ, ਬ੍ਰਾਂਡ ਚੈੱਕ ਕਰ, ਮੀਮੀ ਬ੍ਰਾਂਡ ਹੈ, ਮੀਮੀ ਬ੍ਰਾਂਡ।
ਬੀਮੀ ਬ੍ਰਾਂਡ ਦਾ ਉਹ ਦਸ ਹਜ਼ਾਰ ਦਾ ਯਾਰ ਘੱਟੋ ਘੱਟ।
ਚੱਕ ਪੈਂਤੀ ਸੌ ਦਾ ਯਾਰ।
ਆਹਾ, ਉਹ ਭਾ ਮਿੰਮੀ ਬ੍ਰਾਂਡ ਦੇ
ਹਾਂ, ਡਿਲੀਵਰੀ ਫ੍ਰੀ। ਹਾਂ, ਜਿਹੜੇ ਕੋਈ ਚੀਜ਼ ਹੈ ਯਾਰ ਤੈਨੂੰ Online ਅੱਧੇ ਰੇਟ ਤੇ, ਠੀਕ ਆ? Online ਬਾਜ਼ਾਰ ਨਾਲ ਤਾਂ ਸਸਤਾ ਸਸਤਾ ਹੈਗਾ ਹੀ ਹੈ।
ਉਹ ਕਿੰਨੇ ਯਾਰ ਨਾ ਬਾਜ਼ਾਰ ਚੋਂ ਪੰਜ ਹਜ਼ਾਰ ਦਾ ਲੈ ਕੇ ਗਏ ਆ। ਉਹ ਕਿੰਨੇ ਦਾ ਹੋਊਗਾ?
ਉਹ ਤੈਨੂੰ ਸਾਈਕਲ ਪੱਚੀ ਸੌ ਦਾ।
ਹਾਂ, ਪੱਕੀ ਗੱਲ ਹੈ
ਪੱਕੀ ਯਾਰ, ਬਾਕੀ ਤੈਨੂੰ ਮੈਂ ਕਰਾਉਣਾ ਮਿਲਾਉਣਾ ਸੇਠ ਨਾਲ, ਆ ਜਾ।
ਯਾਰ, ਹੈ ਵੀ ਮਜ਼ਬੂਤ ਹਨਾ।
ਪੂਰਾ ਹੈਵੀ ਕੰਮ ਹੈ ਪੂਰਾ, ਇਹ ਜੀ ਗੱਲ ਨਹੀਂ।
ਹੋਰ ਸੇਠ ਜੀ,
ਬਹੁਤ ਵਧੀਆ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਭਰਾ ਜੀ।
ਆ ਰੇਟ ਵਾਕਈ ਅੱਧ ਮੁੱਲ ਦਿੰਦੇ ਹੋ ਕਿ ਕੋਈ ਮਰੀ ਜਾਂਦਾ ਇਹ?
ਵੀਰੇ, Online ਨਾਲੋਂ ਪੰਜਾਹ ਪਰਸੈਂਟ ਤੇ ਦਵਾਂਗੇ, ਪੰਜਾਹ ਪਰਸੈਂਟ ਤੇ।
ਪੰਜਾਹ ਪਰਸੈਂਟ ਤੇ ਪੱਕਾ ਪੰਜਾਹ ਹੀ ਕਰਤਾ
ਆ ਗਿਆ ਯਕੀਨ?
ਪੰਜਾਹ ਹੀ ਕਰਤਾ। ਜਿਹੜਾ Online Price ਹੈ ਉਸ ਤੋਂ ਪੰਜਾਹ ਪਰਸੈਂਟ ਤੇ ਐਮ ਆਰ ਪੀ ਤੋਂ
ਬਾਜ਼ਾਰ ਬਜ਼ੂਰ ਨਾਲ ਛੱਡ, Online ਹੋਵੇ ਤੇ ਰੇਟ।
ਉੱਤੇ Online ਤੋਂ ਵੀ
ਹਾਂ, ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਸੀ ਆਪਾਂ ਲੁੱਟਣ ਚੱਲਦੇ ਆ ਮੇਲਾ।
ਪੰਜਾਹ ਛੱਡੋ ਜੀ, ਪੰਜਾਹ ਤੋਂ ਸੱਤਰ ਤੱਕ ਵੀ ਦੇ ਦਾਂਗੇ।
ਹਾਂ ਪੰਜਾਹ ਪਰਸੈਂਟ ਆਫ ਯਾਰ ਹੈ।
ਐਦੋਂ ਤਕੜੇ ਆਫਰ ਕੀ ਹੋਣਗੇ? ਸੱਤਰ ਕਹਿਤਾ ਬਾਈ ਨੇ।
ਆ ਬੈਗ ਬੂਗ ਦੇ ਹੈ।
ਹਾਂ, ਆਇਆ।
ਆ ਕੀ ਰੇਟ ਹੈ ਬਈ?
ਆਹ ਬੈਗਾਂ ਤੇ ਅੱਸੀ ਪਰਸੈਂਟ ਆਫ, ਐਮ ਆਰ ਪੀ ਤੋਂ ਅੱਸੀ ਪਰਸੈਂਟ ਆਫ।
ਅੱਸੀ ਪਰਸੈਂਟ, ਅੱਸੀ ਪਰਸੈਂਟ ਆਫ। ਲੈ ਬਈ ਮੇਲਾ ਲੁੱਟ ਲਓ।
ਕਿੰਨੇ ਦਾ ਪੈ ਜੂ ਸੇਠ ਜੀ ਆਪਾਂ ਨੂੰ?
ਇਹ ਆਪਾਂ ਨੂੰ ਜੀ ਦੋ ਹਜ਼ਾਰ ਬਾਈ ਸੌ ਦਾ ਪਊਗਾ।
ਠੀਕ ਹੈ,
ਆਹ ਇਹ ਬਾਜ਼ਾਰ ਤਾਂ ਘੱਟੋ ਘੱਟ ਪੰਜ ਸੱਤ ਹਜ਼ਾਰ ਦਾ ਯਾਰ ਹਨਾ,
ਹਾਂਜੀ,
ਵੱਧ ਆ ਬਾਈ ਜੀ, ਮੈਂ ਲੈ ਕੇ
ਬਾਤ ਜੀ
ਚਾਰ ਅੱਠ ਹਜ਼ਾਰ ਬੰਦਾ ਹੈ ਵੀ ਮਜ਼ਬੂਤ ਯਾਰ ਹਨਾ।
ਗਿਆ ਸੀ Shopping ਕਰਕੇ। ਹਾਂ,
ਦੇਖੋ ਬਈ, ਦੇਖੋ, ਐ
ਸਫਾਰੀ ਕੰਪਨੀ ਦਾ ਸਫਾਰੀ।
ਬ੍ਰਾਂਡ ਵੀ ਚੈੱਕ ਕਰਾ, ਕੋਈ ਚੀਜ਼ ਨਾਲੇ ਉਹ ਨਹੀਂ, ਬ੍ਰਾਂਡ ਦੀ ਕੰਮ ਹੈ।
ਨਹੀਂ ਐ ਨਹੀਂ ਵੀ ਮਾੜੀ ਮੋਟੀ ਚੀਜ਼ ਹੀ ਆ, ਜਿਹੜਾ ਮਰਜ਼ੀ ਭਾਰ ਭੂਰ ਜਿਵੇਂ ਮਰਜ਼ੀ ਚੱਕੀ ਜਾਓ ਬਈ।
ਹਾਂ,
ਆਹ ਹੈ ਵਾਕਈ ਸਿਸਟਮ ਲੁੱਟਣ ਵਾਲਾ ਯਾਰ ਹਨਾ।
ਕੋਈ ਚੱਕਰ ਵਾਲੀ ਗੱਲ। ਹਾਂ, ਮੇਲਾ ਲੁੱਟਣ ਵਾਲਾ ਕੰਮ ਹੈ ਬਈ, ਆ ਜਾਓ।
ਦਿਖਾ ਦੇ ਬਈ ਹੁਣ ਸਾਰੀਆਂ ਚੀਜ਼ਾਂ ਤੇਰੇ ਕੋਲ।
ਵੀਰੇ, ਆਹ ਚੋਪਰ ਬਾਜ਼ਾਰ 'ਚ ਹੈਗਾ ਦੋ ਦੋ ਸੌ ਦਾ, ਆਪਾਂ ਦਵਾਂਗੇ ਸੌ ਰੁਪਏ ਦਾ।
ਅੱਛਾ, ਆਹਾ
ਹਾਂ, ਕੋਈ ਮਰਜ਼ੀ ਸਾਈਜ਼ ਲੈ ਲਓ।
ਠੀਕ ਹੈ ਜੀ।
ਆ ਮਿਕਸਰ ਗ੍ਰਾਈਂਡਰ, ਬੱਚੇ ਦੀਆਂ ਬੋਤਲਾਂ ਦੋ ਦੋ ਢਾਈ ਢਾਈ ਸੌ ਰੁਪਏ ਦੀਆਂ।
ਆਹਾ, ਇਹ ਤਾਂ ਯਾਰ ਮਹਿੰਗੀਆਂ ਮਿਲਦੀਆਂ ਬਾਹਰੋਂ ਉਧਰੋਂ ਤਾਂ ਹਨਾ।
ਹਾਂਜੀ, ਮਿੰਟਾਂ ਦੀਆਂ
ਇਹ ਅੱਠ ਅੱਠ ਸੌ ਦੀ ਮਿਲਦੀ ਹੈ ਬਾਜ਼ਾਰ ਚੋਂ,
ਸੋਲਮੋ ਆ ਬਈ ਹਜ਼ਾਰ ਰੁਪਏ ਵਾਲੀ
ਚਾਰ ਸੌ ਰੁਪਏ ਦੀ, ਚਾਰ ਸੌ
ਚਾਰ ਸੌ ਦੀ।
ਚਾਰ ਸੌ ਰੁਪਏ, ਅੱਸੀ
ਆਹ
ਠੀਕ ਹੈ ਜੀ।
ਪਰਸੈਂਟ ਆਫ ਆ ਬਈ, ਜਿਹੜਾ ਕੁਛ ਮਰਜ਼ੀ ਲੈ ਲਓ। ਅੱਠ ਹਜ਼ਾਰ ਵਾਲੀ ਚੀਜ਼ ਪੈਂਤੀ ਸੌ ਦੀ ਬਈ, ਡਿਨਰ ਸੈੱਟ ਚੱਕੋ।
ਫੈਸਲਾ ਕਿੰਨੇ ਦਾ ਕਰ ਦਈਏ ਬਾਈ?
ਹੈ। ਇਹ ਲੂਮੀਨਸ ਵਾਲਾ ਵੀਰੇ ਆਪਾਂ ਪੈਂਤੀ ਸੌ ਰੁਪਏ ਦਾ ਦੇ ਦਾਂਗੇ ਤੈਨੂੰ।
ਇਨਵਰਟਰ ਲੈ ਬਈ, ਰਾਇਲ ਐਨਫੀਲਡ ਦਾ ਹੈਗਾ ਇਹ ਹੈਲਮਟ, ਠੀਕ ਹੈ।
ਹੈ
ਰਾਇਲ ਐਨਫੀਲਡ ਵਾਲੀ ਕੰਪਨੀ ਦਿੰਦੀ ਆ ਪੱਚੀ ਸੌ ਰੁਪਏ ਦੀ ਆਹ, ਤੇ ਇਹ ਦੇਣਗੇ ਬਾਰਾਂ ਸੌ ਰੁਪਏ ਦਾ ਰਾਇਲ ਐਨਫੀਲਡ ਦਾ।
ਸਹੀ ਹੈ।
ਜਿਹੜਾ ਬੰਦਾ ਇਹਨੂੰ ਬਈ ਨਕਲੀ ਸਾਬਤ ਕਰੂਗਾ ਹਨਾ, ਜਾਂ ਕਰੂ ਕਾਪੀ ਸਾਬਤ ਕਰੂਗਾ, ਪੰਜ ਹਜ਼ਾਰ ਦਾ ਇਨਾਮ ਹੈ ਰਾਇਲ ਐਨਫੀਲਡ ਦੇ। ਇਹਨੂੰ ਉਹ ਕਰਦਾ ਜਿਹਨੇ ਸਾਬਤ ਕਰਦਾ ਵੀ ਕਾਪੀ ਹੈ।
ਜੇ ਇਹਨੂੰ ਕੋਈ ਡੁਪਲੀਕੇਟ ਸਾਬਤ ਕਰਤਾ, ਪੰਜ ਹਜ਼ਾਰ ਦਾ ਨਾਮ ਸੱਟ।
ਕਿ ਲਿਮਟਿਡ ਸਟਾਕ ਆ ਬਾਈ ਜੀ ਇਹਨਾਂ ਦਾ, ਲਿਮਟਿਡ ਸਟਾਕ ਆ।
ਹਾਂ,
ਲਿਮਟਿਡ ਸਟਾਕ ਹੈ। ਹਾਂ,
ਹਾਂਜੀ, ਇਹ ਸਟੱਡ ਵਾਲਾ ਵੀਰੇ ਆਪਾਂ ਦੇ ਦਾਂਗੇ ਤੁਹਾਨੂੰ ਚਾਰ ਸੌ ਰੁਪਏ ਦਾ, ਤੇਰਾਂ ਸੌ ਰੁਪਏ ਐਮ ਆਰ ਪੀ ਰਹਿਣ ਵਾਲਾ ਹੈਗਾ ਤੇ ਬਾਜ਼ਾਰ 'ਤੇ ਸੱਤ ਸੱਤ
ਆ ਜਾਓ ਬਾਈ। ਹੋਰ ਦਿਖਾਓ, ਦਿਖਾਓ,
ਕੱਲ ਦੇ
ਸੌ ਰੁਪਏ ਦੇ ਹੈਲਮਟ ਹੈ।
ਖੋਲ ਕੇ ਦਿਖਾਓ।
ਤੇ ਆ ਸਟੱਡ ਵਾਲਾ ਕਿੰਨੇ ਦਾ ਬਾਈ?
ਇਹ ਆਪਾਂ ਦੇ ਦਾਂਗੇ ਜੀ ਚਾਰ ਸੌ ਰੁਪਏ ਦਾ, ਜਿਹਦਾ ਐਮ ਆਰ ਪੀ ਰਹੂਗਾ ਤੇਰਾਂ ਸੌ ਰੁਪਏ।
ਅੱਛਾ ਕਿ
ਹੁਣ ਤੁਸੀਂ ਆਪ ਹਿਸਾਬ ਲਗਾ ਲਓ ਕੀ ਰੇਟ ਪੈ ਗਿਆ ਕੀ ਨਹੀਂ ਜੀ।
ਬਾਈ ਇੱਥੇ ਆਉਂਗੇ ਨਾ ਬਾਈ Discount Zone ਵਾਲਿਆਂ ਦੇ, ਵਾਕਈ ਸੇਠਾਂ ਨੂੰ ਲੁੱਟਣ ਵਾਲਾ ਕੰਮ ਹੈ।
ਮੰਨ ਗਿਆ ਹੁਣ ਤਾਂ।
ਜਮਾਂ ਹੀ ਮੰਨ ਗਏ। ਮੈਂ ਤਾਂ ਆਈ ਤੇ ਹੈਰਾਨ ਆ ਯਾਰ ਰੋਏ ਨਾਲ ਫਿਰਨ ਨਾਲ ਤੇ ਯਾਰ ਸਾਢੇ ਬਾਰਾਂ ਸੌ ਦਾ ਲੈ।
ਹਾਂ
ਇੱਕ ਮੰਗਾ ਲੈ ਚਾਹੇ ਸੌ ਲੈ ਲੈ, ਸਾਡਾ ਸਾਰਿਆਂ ਲਈ ਇੱਕੋ ਰੇਟ ਹੈ।
ਹਾਂ, ਠੀਕ ਹੈ, ਜੈ।
ਇੱਕੋ ਹੀ ਰੇਟ ਹੈ। ਠੀਕ ਹੈ। ਪੰਜਾਹ ਇੰਚੀ ਚੌਵੀ ਹਜ਼ਾਰ ਦੀ ਤੇ ਆ ਤਰਤਾਲੀ ਇੰਚੀ ਤਰਤਾਲੀ ਇੰਚੀ ਸਤਾਰਾਂ ਹਜ਼ਾਰ ਦੀ ਬਈ।
ਹਾਂਜੀ, ਤਰਤਾਲੀ ਇੰਚੀ।
ਆਹ ਲੁੱਟ ਲੋ ਸੇਠਾਂ ਨੂੰ ਬਈ ਜੇ ਲੁੱਟ ਸਕਦੇ ਹੋ ਤਾਂ। ਆ ਪੱਖਿਆਂ ਦਾ ਕੀ ਰੇਟ ਹੈ ਬਾਈ?
ਆਹ ਚਾਰ ਸੌ ਰੁਪਏ ਦੀ ਪੱਖੀ ਲੱਗ ਜੂ ਵੀਰੇ, ਉਹ ਸੱਤ ਸੌ ਦੀ ਲੱਗ ਜੂਗੀ।
ਮੈਂ ਮੇਰੇ ਭਾਣਜੇ ਦੇ ਜਨਮ ਦਿਨ ਤੇ ਲੈ ਕੇ ਦਿੱਤਾ ਸੀਗਾ, ਜਿੱਥੋਂ ਤੂੰ ਆਣਾ Online ਹੀ ਮੰਗਾਇਆ ਸੀ Flip kart ਤੋਂ, ਪਚਾਨਵੇਂ ਸੌ ਰੁਪਏ ਡਿਲੀਵਰੀ ਕੀਤੀ ਸੀ ਉਹਨਾਂ ਨੇ।
ਅੱਛਾ ਹਾਂ, ਪਚਾਨਵੇਂ ਸੌ।
ਹਾਂ,
ਪਤਾ ਬਾਈ ਕਿੰਨੇ ਦਾ? ਬਲੱਡ ਵਾਲੀ ਗੋਲੀ ਲੈ ਕੇ Video ਦੇਖੋ ਬਾਈ, ਸਿਰਫ ਬਾਈ ਸੌ ਰੁਪਏ ਦਾ ਬੈਟਰੀ ਵਾਲਾ ਮੋਟਰਸਾਈਕਲ ਚੱਕ,
ਆ ਜਾਓ ਬਾਈ, ਲੁੱਟ ਲਓ ਬਾਈ, ਲੁੱਟ ਲਓ ਐਨ ਮੇਲਾ।
ਨਾਲੇ ਜਵਾਕ ਖੁਸ਼। ਦੇਖ ਚਟਾਲਾ ਰੋਡ ਤੋਂ ਬਾਈ ਜਿਹੜਾ ਸਿਵਲ ਹਸਪੀਟਲ ਹੈ ਉਹਦੇ ਨਾਲ ਵਾਲੀ ਗਲੀ ਚ ਆਓ, ਇੱਕ ਸੌ ਇਕਾਹਠ ਨੰਬਰ ਸ਼ਾਪ ਹੈ, ਤੁਹਾਨੂੰ ਪਤਾ ਹੀ ਲੱਗ ਜੂ Discount Zone ਉੱਤੇ ਲੱਗਿਆ ਹੋਇਆ। ਠੀਕ ਹੈ,
ਤੇ ਬਾਈ ਇੱਕ ਨੰਬਰ ਬੋਲਦਾ ਆਪਣਾ ਜੀ, ਜੇ ਕੋਈ Online ਆਰਡਰ ਕਰਨਾ ਚਾਹੁੰਦਾ ਤੁਹਾਡੇ ਨਾਲ।
ਨੰਬਰ ਹੈ ਵੀਰੇ ਆਪਣਾ nine three five seven four seven two six double zero.
ਠੀਕ ਹੈ ਜੀ,
ਬਸ ਕਰ ਲਓ ਬਾਈ। ਲੈ ਦਸ ਜਣਿਆਂ ਨੂੰ Share ਕਰਕੇ ਆਉਂਗੇ, ਆਪਣੀ Video ਵੇਖ ਕੇ ਆਉਂਗੇ, Surprise Gift ਹੋਰ ਮਿਲੂਗਾ।
Surprise Gift.